भारत माता की, भारत माता की, भारतीय जनता ਪਾਰਟੀ, भारतीय जनता ਪਾਰਟੀ। ਚਲੋ, ਚਲੋ, ਚਲੋ।
ਇਹੋ ਜਿਹੇ
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਇਸ ਚੈਨਲ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਔਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਵਜੋਂ ਅੱਜ ਹਲਫ ਲਿਆ ਵਾ, ਸਹੁੰ ਚੁੱਕੀ ਹੈ। ਮੈਂ ਸਮਸਤ ਦੇਸ਼ ਵਾਸੀਆਂ ਨੂੰ ਲੋਕਤੰਤਰ ਦੇ ਇਸ ਬਹੁਤ ਵੱਡੇ ਮੇਲੇ ਦੇ ਵਿੱਚ, ਬੜੇ ਵੱਡੇ ਇਸ ਆਯੋਜਨ ਤੋਂ ਬਾਅਦ, ਚੁਣਾਵ ਤੋਂ ਬਾਅਦ ਜੋ ਐਨਡੀਏ ਦੀ ਤੀਸਰੀ ਵਾਰ ਸਰਕਾਰ ਬਣੀ ਹੈ, ਉਹਦੇ ਉੱਤੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਤੇ ਇਹ ਆਸ ਕਰਦਾ ਹਾਂ, ਆਸ ਨਹੀਂ, ਯਕੀਨ ਨਾਲ ਕਹਿੰਦਾ ਹਾਂ ਕਿ ਦੇਸ਼ ਪ੍ਰਗਤੀ ਦੀ ਰਾਹ ਦੇ ਉੱਤੇ ਚੱਲਣ ਵੱਲ ਦੇਸ਼ ਨੇ ਇੱਕ ਹੋਰ ਕਦਮ, ਇੱਕ ਹੋਰ ਪੁਲਾਂਘ ਜਿਹੜੀ ਹੈ ਉਹ ਪੁੱਟੀ ਹੈ।
ਠੀਕ ਹੈ ਜੀ। ਤੇ ਸਰ, ਤੁਸੀਂ ਕਹਿ ਰਹੇ ਨੇ ਡਬਲ ਇੰਜਨ ਲਿਆ ਦਿਓ ਤੇ ਹਨੇਰੀ ਲਿਆ ਦਾਂਗੇ ਪੰਜਾਬ ਦੀ ਵਿਕਾਸ ਦੀ, ਤੇ ਫਿਰ ਇੰਜਨ ਤਾਂ ਲੱਗ ਹੀ ਗਿਆ ਜੀ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਇਹ ਇੰਜਨ ਲੱਗ ਗਿਆ। ਦੇਖੋ, ਇਸ ਵਾਰ ਪੰਜਾਬ ਦੀ ਜਨਤਾ ਨੇ 23 ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਨੂੰ, 23 ਵਿਧਾਨ ਸਭਾ ਸੀਟਾਂ ਤੇ ਭਾਰਤੀ ਜਨਤਾ ਪਾਰਟੀ ਨੂੰ ਨੰਬਰ 1 ਦੇ ਉੱਤੇ ਲਿਆ ਕੇ ਆਂਦਾ ਹੈ। 6 ਭਾਰਤੀ ਜਨਤਾ ਪਾਰਟੀ ਦੀਆਂ ਅਜਿਹੀਆਂ ਸੀਟਾਂ ਨੇ ਜਿਨ੍ਹਾਂ ਦੇ ਉੱਤੇ ਅਸੀਂ ਨੀਅਰ ਬਾਈ ਨੰਬਰ 1, ਸੈਕੰਡ ਪੋਜੀਸ਼ਨ ਦੇ ਉੱਤੇ ਰਹੇ ਹਾਂ। It means ਕਿ ਅਸੀਂ 29 ਸੀਟਾਂ, ਯਾਨੀ ਕਿ ਅਸੀਂ 19% ਵੋਟ ਸ਼ੇਅਰ ਦੇ ਨਾਲ we are in the third position। ਅਸੀਂ ਅਕਾਲੀ ਦਲ ਤੋਂ ਅੱਗੇ ਹੋ ਕੇ we are in the third position। ਦੇਸ਼ ਦੇ ਅੰਦਰ ਅਸੀਂ, ਪੰਜਾਬ ਦੇ ਅੰਦਰ ਅਸੀਂ ਆਪਣੀ ਸਰਕਾਰ ਬਣਾਉਣ ਵਾਲੇ ਪਾਸੇ ਆਪਣੀਆਂ ਪੁਲਾਂਘਾਂ ਜਿਹੜੀਆਂ ਨੇ ਉਹ ਪੁੱਟ ਲਈਆਂ ਨੇ। ਔਰ ਮੈਂ ਇਹ ਗੱਲ ਦਾਅਵੇ ਦੇ ਨਾਲ ਕਹਿ ਸਕਦਾ ਹਾਂ ਕਿ 2027 ਦੇ ਵਿੱਚ ਡੈਫੀਨੇਟਲੀ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਆਪਣੀ ਸਰਕਾਰ ਹੋਏਗੀ।
ਬਹੁਮਤ ਨਾਲ ਜੀ?
ਬਿਲਕੁਲ ਬਹੁਮਤ ਦੇ ਨਾਲ ਹੋਏਗੀ। ਪੰਜਾਬ ਦੀ ਜਨਤਾ ਜਿਹੜੀ ਹੈ ਉਹ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੀ ਹੈ ਕਿ ਜਿਹੜੀ ਹੈ ਉਹ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ। ਮੈਂ ਪੰਜਾਬ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ। ਨਰਿੰਦਰ ਭਾਈ ਮੋਦੀ ਜੀ ਦਾ ਪੰਜਾਬ ਦੇ ਪ੍ਰਤੀ ਪਿਆਰ, ਪੰਜਾਬ ਦੇ ਪ੍ਰਤੀ ਉਹਨਾਂ ਦੀ ਸ਼ਰਧਾ, ਪੰਜਾਬ ਦੇ ਪ੍ਰਤੀ ਉਹਨਾਂ ਦੀ ਭਾਵਨਾ, ਤੁਸੀਂ ਇੱਥੋਂ ਦੇਖੋ ਕਿ ਰਵਨੀਤ ਬਿੱਟੂ ਜੀ ਲੁਧਿਆਣਾ ਤੋਂ ਜਿਹੜੇ ਨੇ ਉਹਨਾਂ ਨੂੰ
ਤੇ ਅੱਜ ਤੁਹਾਡੇ ਵਰਕਰ, ਬੀਜੇਪੀ ਦੇ ਉੱਚ ਅਹੁਦੇਦਾਰ, ਉਹ ਕਹਿ ਰਹੇ ਕਿ ਇੰਨੇ ਖੁਸ਼ ਆ ਵੀ ਜਿਹੜੇ ਸਾਨੂੰ ਟਿੱਚਰਾਂ ਕਰਦੇ ਸੀ ਨਾ ਕਿ ਤੁਸੀਂ ਸਾਡੇ ਨਾਲ ਹੀ ਹੋ, ਵਰਨਾ ਤੁਹਾਡੀ ਕੋਈ ਭੁਗਤ ਨਹੀਂ, ਤੇ ਅੱਜ ਤੁਸੀਂ ਉਹਨਾਂ ਨੂੰ ਵੀ ਬੀਟ ਕਰ ਗਏ।
ਬਿਲਕੁਲ ਜੀ, ਭਾਰਤੀ ਜਨਤਾ ਪਾਰਟੀ ਦੇਸ਼ ਦੀ ਮਾਂ ਪਾਰਟੀ ਹੈ। ਮੈਂ ਤਾਂ ਕਹਾਂਗਾ ਕਿ ਜੇ ਉਹ ਪੰਜਾਬ ਦੀ ਮਾਂ ਪਾਰਟੀ ਤੇ ਦੇਸ਼ ਦੀ ਇੱਕ ਮੁੱਖ ਪਾਰਟੀ, ਰਾਸ਼ਟਰੀ ਪਾਰਟੀ, ਬਲਕਿ ਅੰਤਰਰਾਸ਼ਟਰੀ ਪਾਰਟੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਹੈ। ਭਾਰਤੀ ਜਨਤਾ ਪਾਰਟੀ ਦਾ ਐਡਾ ਵੱਡਾ ਜਨ ਸਮੂਹ ਜਿਹੜਾ ਹੈ, ਐਡਾ ਵੱਡਾ ਭਾਰਤੀ ਜਨਤਾ ਪਾਰਟੀ ਦਾ ਕੈਡਰ ਵਰਕਰ ਜਿਹੜਾ ਹੈ, ਉਹ ਆਪਣੀ ਜੀ ਜਾਨ ਦੇ ਨਾਲ ਮਿਹਨਤ ਕਰਕੇ, ਆਪਣੇ ਪੂਰੇ ਜ਼ੋਰ ਦੇ ਨਾਲ ਮਿਹਨਤ ਕਰਕੇ 2027 ਦੇ ਵਿੱਚ ਇਸ ਜਿਹੜੀ ਇਲੈਕਸ਼ਨ ਹੈ ਵਿਧਾਨ ਸਭਾ ਦੀ, ਉਹਨੂੰ ਜਿੱਤ ਕੇ ਵਿਧਾਨ ਸਭਾ ਦੇ ਉੱਤੇ ਕਾਬਜ਼ ਹੋਣਗੇ। ਵਿਧਾਨ ਸਭਾ ਪੰਜਾਬ ਦਾ ਵਿਕਾਸ ਕਰਾਵਾਂਗੇ।
ਤੇ ਸਰ, ਐਂਡ ਦੇ ਵਿੱਚ ਆਪਣਾ ਕੋਈ ਤੁਹਾਡੇ ਨਾਮ ਨਹੀਂ ਕੋਈ ਤਰ੍ਹਾਂ ਸਿੱਧਾ ਸੋ ਸਿੰਪਲ ਜਿਹੀ ਗੱਲ ਕਹੂੰਗਾ, ਐਂਡ ਦੇ ਵਿੱਚ ਸਰ ਕੋਈ ਇੱਕ ਸੰਦੇਸ਼, ਕੋਈ ਖਾਸ ਵਿਅਕਤੀ ਨੂੰ ਟੈਗ ਕਰਨਾ ਹੋਵੇ ਕਿ ਜਿਹਨਾਂ ਸਾਰਿਆਂ ਨੇ ਬੜੀ ਮਿਹਨਤ ਕੀਤੀ ਆ, ਕੋਈ ਖਾਸ ਤੌਰ ਤੇ ਕੁਝ ਕਹਿਣਾ ਹੋਵੇ?
ਨਹੀਂ, ਖਾਸ ਤੌਰ ਤੇ ਸਾਰਾ ਪੰਜਾਬ ਹੀ ਖਾਸ ਹੈ ਜੀ, ਸਾਰਾ ਦੇਸ਼ ਹੀ ਖਾਸ ਹੈ। ਮੈਂ ਤਾਂ ਸਾਰੇ ਪੰਜਾਬ ਵਾਸਤੇ, ਸਾਰੇ ਦੇਸ਼ ਵਾਸਤੇ ਸ਼ੁਭ ਕਾਮਨਾਵਾਂ ਮੰਗਦਾ। ਮੈਂ ਤੇ ਇਹ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਨਰਿੰਦਰ ਭਾਈ ਮੋਦੀ ਜੀ ਨੇ ਪੰਜਾਬ ਵਾਸਤੇ ਇੰਨੀ ਸ਼ਰਧਾ ਵਿਖਾਈ ਹੈ ਕਿ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਦਾ ਰਸਤਾ ਖੋਲ੍ਹਿਆ, ਸਾਡੇ ਦੇਸ਼ ਨੂੰ ਪ੍ਰਗਤੀ ਦੀ ਰਾਹ ਦੇ ਉੱਤੇ ਖੜਨ ਵਾਸਤੇ ਇੰਨੀ ਮਿਹਨਤ ਕੀਤੀ, ਸੜਕਾਂ ਦਾ ਜਾਲ ਵਿਛਾਇਆ, ਸਭ ਕੁਝ ਕੀਤਾ। ਮੈਂ ਇਹ ਸਿਰਫ ਇੱਕੋ ਗੱਲ ਬੇਨਤੀ ਕਰਾਂਗਾ, ਇੱਕੋ ਗੱਲ ਕਹਾਂਗਾ ਕਿ ਪੰਜਾਬ ਤਰੱਕੀ ਕਰੇ, ਸਾਡਾ ਪੰਜਾਬ ਦੇਸ਼ ਦੇ ਵਿੱਚ ਸਭ ਤੋਂ ਅੱਗੇ ਵਧੇ। ਇਸੇ ਕਾਮਨਾ ਦੇ ਨਾਲ ਨਰਿੰਦਰ ਭਾਈ ਮੋਦੀ ਜੀ ਦੀ ਜੋ ਤੀਸਰੀ ਵਾਰ ਸਰਕਾਰ ਬਣੀ ਹੈ, ਮੈਂ ਸਮੂਹ ਪੰਜਾਬ ਵਾਸੀਆਂ ਨੂੰ, ਸਮੂਹ ਦੇਸ਼ ਵਾਸੀਆਂ ਨੂੰ, ਸਾਰੇ ਰਾਸ਼ਟਰ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਲੱਖ ਲੱਖ ਵਧਾਈਆਂ ਦਿੰਦਾ ਹਾਂ ਕਿ ਆਓ ਮਿਲ ਕੇ ਪੰਜਾਬ ਦੀ ਇਸ ਨੁਹਾਰ ਨੂੰ ਬਦਲੀਏ, ਆਓ ਮਿਲ ਕੇ ਦੇਸ਼ ਦੀ ਨੁਹਾਰ ਨੂੰ ਬਦਲੀਏ, ਦੇਸ਼ ਨੂੰ ਪ੍ਰਗਤੀ ਦੀ ਰਾਹ ਉੱਤੇ ਲੈ ਕੇ ਚੱਲੀਏ।
ਇਹ ਜੀ ਸਾਡੇ ਮਾਣਯੋਗ ਹਰੀਸ਼ ਅਰੋੜਾ ਜੀ, ਮਤਲਬ ਵਾਈਸ ਪ੍ਰੈਜ਼ੀਡੈਂਟ ਔਰ ਬੀਜੇਪੀ ਦੇ ਇੱਕ ਉਹ ਲੀਡਰ ਨੇ ਜਿਹੜੇ ਨਿਰਸਵਾਰਥ ਸੇਵਾ ਕਰਦੇ ਆ। ਅੱਜ ਅਸੀਂ ਇਹਨਾਂ ਕੋਲ ਜੋ ਪਹੁੰਚੇ ਆ ਤੇ ਇਹਨਾਂ ਨੇ ਬੜੀ ਸਾਫ਼ ਗੱਲ ਕਹੀ ਕਿ ਸਰ ਤੁਸੀਂ ਆਏ ਹੋ, ਤੁਹਾਡਾ welcome ਆ। ਤੇ ਆਪਾਂ ਕੋਈ ਸੱਜੇ ਖੱਬਾ ਅੱਜ ਕੋਈ ਗੱਲ ਨਹੀਂ ਕਰਨੀ। ਜਿਹੜਾ ਅੱਜ ਦਾ ਜਿਹੜਾ ਦਿਨ ਆ ਉਹ ਬੜਾ ਖਾਸ ਆ ਕਿ ਇਤਿਹਾਸ ਰਚਿਆ ਅੱਜ ਬੀਜੇਪੀ ਨੇ ਕਿ ਤੀਜੀ ਵਾਰੀ ਸਰਕਾਰ ਅਸੀਂ ਲੈ ਆਂਦੀ ਆ। ਤੇ ਇਹਨਾਂ ਨਾਲ ਇੱਕ ਗੱਲ ਮੈਂ ਜ਼ਰੂਰ ਕਰਕੇ ਜਾਊਂਗਾ ਅੱਜ ਵੀ ਇਹਨਾਂ ਨੇ ਮੈਨੂੰ ਕਿਹਾ ਸੀਗਾ ਪਹਿਲੀ ਵੀ ਇੰਟਰਵਿਊ ਵੀ ਭਾਜੀ ਬੰਦੇ ਲੈ ਆਓ, ਆਪਾਂ ਤਗੜੇ ਕਰੀਏ ਮੋਦੀ ਸਾਹਿਬ ਨੂੰ, ਤਗੜਾ ਹੱਥ ਪਾਈਏ, ਡਬਲ ਇੰਜਨ ਲਾ ਦਿਆਂਗੇ, ਜਿਹੜੀ ਗੱਡੀ 40 ਦੀ ਸਪੀਡ ਤੇ ਚੱਲਣ ਡਈ 110 ਤੇ ਚਲਾ ਦਿਆਂਗੇ, ਜੇ ਭਾਵੇਂ 100 ਦੀ ਸਪੀਡ ਹੋਵੇ ਉਹ ਤੋਂ ਵੀ ਵਧਾ ਦਿਆਂਗੇ। ਜੇ ਸਪੀਡ ਨਹੀਂ ਵੱਧਦੀ, ਅਰੋੜਾ ਜੀ ਵੀ ਇੱਥੇ ਨੇ, ਮੈਂ ਵੀ ਇੱਥੇ ਆ, ਫੇਰ ਆ ਕੇ ਅਰੋੜਾ ਜੀ ਨੂੰ ਪੁੱਛਾਂਗੇ ਕਿ ਸਰ ਡਬਲ ਇੰਜਨ ਤਾਂ ਜਨਤਾ ਨੇ ਲਾਤਾ, ਚਲਾ ਵੀ ਦਿੱਤਾ, ਤੇ ਹੁਣ ਤੁਸੀਂ ਦੱਸੋ ਕੀ ਕਹਿੰਦੇ ਹੋ? ਉਹ ਵੇਲਾ ਸ਼ਾਇਦ ਮੈਂ ਚਾਹੁੰਦਾ ਕਿ ਨਾ ਹੀ ਆਵੇ ਪੁੱਛਣ ਦਾ, ਵਧਾਈ ਦੇਣ ਜ਼ਰੂਰ ਮੁੜ ਕੇ ਇਹਨਾਂ ਨੂੰ ਆ ਜਾਈਏ ਕਿ ਤੁਸੀਂ ਸਰ ਜੋ ਗੱਲ ਕਹੀ ਸੀ ਖਰੇ ਉਤਰੇ ਆ। ਤੇ ਬਸ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ, ਸਤਿ ਸ਼੍ਰੀ ਅਕਾਲ।